ਹਾਂਜੀ ਹਾਂਜੀ ਮੇਰਾ ਨਾਮ ਗੁਰਪ੍ਰੀਤ ਸਿੰਘ ਉਦਾਸੀ ਮੁਖੀ ਉਦਾਸੀ ਟਕਸਾਲ ਇੰਟਰਨੈਸ਼ਨਲ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਉਹ ਇਹ ਹੈ ਕਿ ਜਿਹੜਾ ਅੰਤਰ ਨੂਰਲਾ ਵੱਲੋਂ ਇੱਕ ਜੋ ਸੇਲ ਕਾਲ ਕੀਤੀ ਸੀ ਸਾਡੇ ਵਿੱਚ ਤੇ ਉਹਦੇ ਖਿਲਾਫ ਅਸੀਂ ਆਵਾਜ਼ ਚੁੱਕੀ ਹੈ ਤੇ ਇਹ ਤੇ ਅਸੀਂ ਮੀਡੀਆ ਦੇ ਨਾਲ ਸਾਡਾ ਜੋ ਵੀ ਇੰਟਰੈਕਸ਼ਨ ਹੋਣਾ ਜਿਹੜਾ ਹੈ ਉਹ ਅਸੀਂ ਡੀਸੀ ਨੂੰ ਨਾਮ ਪੱਤਰ ਦੇ ਕੇ ਆਵਾਂਗੇ ਤੇ ਹੁਣ ਜਿਹੜੀ ਤਿਆਰੀ ਜਿਹੜੀ ਕਰਾਉਣੀ ਚਾਹਵਦੀ ਹੈ ਜਿਹੜਾ ਇਹ ਫੌਂਡ ਚੱਲਿਆ ਹੈ, ਇਹ ਪਕੰਦ ਚੱਲਿਆ ਹੈ ਭਾਰ ਦੇ ਵਿੱਚ ਇਹ ਗੈਰ ਸੰਵਿਧਾਨਿਕ ਤੇ ਇੰਟਰਨੈਸ਼ਨਲ ਹੈ ਜਿਹੜਾ ਬੰਦ ਹੋਣਾ ਚਾਹੀਦਾ ਹੈ। ਇਸ ਤਰ੍ਹਾਂ ਦੀ ਕੋਈ ਆਵਾਜ਼ ਭਾਰਤ ਵਿੱਚੋਂ ਨਹੀਂ ਉੱਠਣੀ ਚਾਹੀਦੀ ਜਿਹੜੀ ਕਿਸੇ ਦੂਸਰੇ ਧਰਮ ਨੂੰ ਮਾਰਨ ਜਾਂ ਵਧਣ ਦੀ ਗੱਲ ਕਰਦੀ ਹੈ। ਇੱਥੇ ਜਿਹੜਾ ਪ੍ਰਬੰਧ ਹੈ ਉਹ ਸੈਕੂਲਰ ਹੁੰਦਾ ਹੈ। ਸਾਰੇ ਧਰਮਾਂ ਦਾ ਸਰਕਾਰ ਹੈ। ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਹਾਂ। ਪਰ ਪਖੰਡ ਦੇ ਨਾਂਕਲੇ ਵੀ ਬਹੁਤ ਬਰਦਾਸ਼ਤ ਕੀਤਾ ਇਹਨਾਂ ਨੇ ਗੁਰਬਾਣੀ ਦੀਆਂ ਪੰਕਤੀਆਂ ਕਰੋੜ ਨੂੰ ਕੀਤੀਆਂ ਕਿਤਾਬਾਂ ਲਿਖੀਆਂ ਗਲਤਮਤ ਲੋਕਾਂ ਤੋਂ ਮੋਰ ਵਾਸਤੇ ਤੇ ਪੂਰ ਤੇ ਠੀਕ ਹੈ ਉਹਦੇ ਉੱਤੇ ਵੀ ਅਵਾਜ਼ ਚੁੱਕੀ ਸੀ ਪਰ ਅੱਜ ਜਿਹੜਾ ਪ੍ਰੋਸੀਡਿਓਰ ਹੀ ਕਾਲ ਕਰਦਣੀ ਜਿਹਹਾਦ ਇੱਕ ਮਾਰਕਾ ਤੇ ਇੱਕ ਜਿਹੜਾ ਬਹੁਤ ਖਤਰਨਾਕ ਜਿਹੜੀ ਟਰਮੀਨੋਲੋਜੀ ਜਿਹਦੇ ਅੰਦਰ ਲੱਖਾਂ ਜਨਾਂ ਗਈਆਂ ਨੇ ਕੋਸ਼ਿਸ਼ ਕਰਨੀ ਇਹ ਬਹੁਤ ਇੱਕ ਖਤਰਨਾਕ ਜਿਹੜਾ ਪ੍ਰਸ਼ਾਸਨ ਦੇ ਉੱਤੇ ਆਪਣੇ ਮਤਲਬ ਇਨੀਸ਼ੀਏਟ ਲੈਣਾ ਚਾਹੀਦਾ ਸੀ ਪਰ ਸਾਰੇ ਚੁੱਪ ਨੇ ਕਾਜੀ ਗੋਨਵਾਸੇ ਪੱਤਰਕਾਰ ਵੀ ਵੀ ਆ ਜਿੰਨਾ ਵੀ ਹੈ ਪ੍ਰਿੰਟ ਹੈ ਇਲੈਕਟ੍ਰੋਨਿਕ ਹੈ ਬਹੁਤ ਹਮਾਦਰ ਸਾਰੇ ਸੱਜਣ ਅੱਗੇ ਆਏ ਨੇ ਕੁਝ ਵਕੀਲ ਵੀ ਅੱਗੇ ਆਏ ਨੇ ਜਿਹੜੇ ਆਪਣੇ ਤੌਰ ਤੇ ਸਾਡੀ ਮਦਦ ਕਰਨ ਨੂੰ ਤਿਆਰ ਨੇ ਤੇ ਅਸੀਂ ਹੁਣ ਜਿਹੜੀਆਂ ਜਿਹੜੇ ਬੰਦੇ ਨੂੰ ਕਾਲ ਕੀਤੀ ਸੀਗੀ ਉਹਨਾਂ ਵਿੱਚ ਬਾਬਾ ਮੇਜ ਸਿੰਘ ਸੋਢੀ ਉਹਨਾਂ ਨਾਲ ਅਸੀਂ ਮਿਲਣ ਜਾ ਰਹੇ ਹਾਂ ਭਾਈ ਪ੍ਰਤਪਾਲ ਸਿੰਘ ਨਾਮਧਾਰੀ ਇਹ ਨਾਮਧਾਰੀ ਸੰਸਥਾ ਦੇ ਨਾਲ ਇਹ ਵੀ ਸੱਭਸਾ ਨਾਲ ਨੇ ਤੇ ਨਾਲ ਹੀ ਹਿੰਦੂ ਮਹਾਸਭਾ ਦੇ ਮਨੁਜੇਸ਼ਵਰ ਔਰ ਸਾਰੇ ਜਿਹਨੇ ਸੱਜਣ ਆਏ ਨੇ ਉਹਨਾਂ ਵੱਲੋਂ ਸਾਰੇ ਨਬੋ ਸਰਕਾਰ ਹੈ ਕਿ ਇਹ ਜਿਹੜੀ ਲੜਾਈ ਹੈ ਅਸੀਂ ਰਲ ਮਿਲ ਕੇ ਕਰਨੀ ਹੈ ਇਹ ਇੱਕ ਇਕੱਲੇ ਦਾ ਮੁੱਦਾ ਨਹੀਂ ਸਿੱਖ ਔਰ ਹਿੰਦੂ ਅਜੀ ਆਪਣਾ ਨਾਮ ਤੇ ਮੈਂ ਨਾਮ ਪ੍ਰਤਪਾਲ ਸਿੰਘ ਨਾਮ ਧਾਰਿਆ ਮੈਂ ਸੀਠਾਕੂ ਦਲੀਪ ਸਿੰਘ ਜੀ ਮੁਖ ਸੇਵਾਦਾਰ ਉਹਨਾਂ ਵੱਲੋਂ ਇਸ ਸਥਾਨ ਤੇ ਸੰਤ ਗੁਰੂ ਪ੍ਰੀਤ ਸਿੰਘ ਜੀ ਕੈਲੀਫੋਰਨੀਆ ਵਾਲੇ ਜਿਹੜੇ ਆਏ ਨੇ ਔਰ ਸਾਡੇ ਕੋਲ ਮੰਤ ਅਰੁਣ ਗਰੀ ਜੀ ਮਹਾਰਾਜ ਔਰ ਮੰਤ ਜਸਵਿੰਦਰ ਜੀ ਇਹ ਸਾਰੇ ਪਹੁੰਚੇ ਨੇ ਇਹ ਸਾਰੇ ਇਕੱਠੇ ਹੋ ਕੇ ਤੇ ਆਪਾਂ ਜਿਹੜਾ ਇਸਾਈ ਪਾਸਟਰਾਂ ਵੱਲੋਂ ਜਿਹੜਾ ਕ੍ਰੁਸੇਡ ਲਫ਼ਜ਼ ਦਾ ਜਿਹੜਾ ਵਰਤ ਮਤਲਬ ਵਰਤ ਕੇ ਲਫ਼ਜ਼ ਤੇ ਔਰੇ ਹੇਠ ਜੋ ਅਗੇ ਹਤਾਤ ਹਤਿਆਵਾਂ ਹੋਈਆਂ ਨੇ ਉਸ ਚੀਜ਼ ਦੇ ਖਿਲਾਫ ਸਾਰੇ ਜਣੇ ਆਪਾਂ ਇੱਥੇ ਇਕੱਠੇ ਹੋਏ ਹਾਂ ਔਰ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਅੱਗੇ ਵੀ ਧਰਮ ਦੀ ਬਹੁ ਗਿਣਤੀ ਦੇ ਨਾਂ ਤੇ ਇੱਕ ਇਸ ਤਰ੍ਹਾਂ ਦੀ ਏਰੀਆ ਜਾਂ ਮਰਸਰ ਪੰਜਾਬ ਇਹਦੀ ਵੰਡ ਦਾ ਦੁਖਾਂਤ ਲੋਕਾਂ ਨੇ ਹੰਡਾਇਆ ਹੈ ਤੇ ਹੁਣ ਵੀ ਧਰਮ ਦੇ ਨਾਂ ਤੇ ਬਹੁ ਗਿਣਤੀ ਦਾ ਬਣਾ ਕੇ ਬੈਨਰ ਤੇ ਸਾਨੂੰ ਡਰ ਹੈ ਕਿ ਇੱਥੇ ਵੰਡ ਫੇਰ ਹੋ ਸਕਦੀ ਹੈ ਤੇ ਉਹ ਵੱਖਵਾਦ ਦਾ ਬੀਜ ਜਿਹੜਾ ਪਾਇਆ ਜਾ ਰਿਹਾ ਹੈ ਉਹ ਪ੍ਰਸ਼ਾਸਨ ਜਲਦੀ ਤੋਂ ਜਲਦੀ ਅਸੀਂ ਮੰਗ ਪੱਤਰ ਦੇਣ ਲੱਗਿਆ ਵੀ ਇਸ ਚੀਜ਼ ਦੇ ਉੱਤੇ ਕਾਰਵਾਈ ਕਰੇ ਤੇ ਅੱਗੇ ਹੋ ਕੇ ਕਾਰਵਾਈ ਕਰੇ ਤਾਂ ਕਿ ਸਾਰਿਆਂ ਨੂੰ ਸੁੱਖ ਦਾ ਸਾਹ ਇੱਥੇ ਮਿਲੇ ਪਰਵੰਦ ਕੇ ਅਸੀਂ ਤਾਂ ਆਪਾਂ ਪ੍ਰਚਾਰ ਪਿਆਰੇ ਨਹੀਂ ਜੀ ਪ੍ਰਚਾਰ ਕਰ ਰਹੇ ਨੇ ਪ੍ਰਚਾਰ ਸਾਰੇ ਕਰ ਰਹੇ ਨੇ ਹੋਰ ਕਦੀ ਕਿਸੇ ਧਰਮ ਨੇ ਕਿਸੇ ਧਰਮ ਨੂੰ ਕੁਰਸੇੜ ਲੱਗਦਾ ਮਤਲਬ ਲਫ਼ਜ਼ ਵਰਤਿਆ ਕਦੀ ਇੱਕ ਕਿਸੇ ਨੂੰ ਕਿਹਾ ਵੀ ਤੁਸੀਂ ਆਪਣੇ ਘਰ ਰਹੋ ਜਾਂ ਅਸੀਂ ਸਾਰਾ ਕੁਝ ਕਰਨਾ ਹੈ ਕਿ ਅਸੀਂ શ્રેਸ਼ਟਾਂ ਜਾਂ ਸਾਰੇ ਦੂਜੇ ਦਰਜੇ ਦਾ ਕਿਸੇ ਗੁਰੂ ਪੀਰ ਅਵਤਾਰ ਪਗੰਬਰ ਨੂੰ ਗਲਤ ਬੋਲਿਆ ਹੋਵੇ ਜੇ ਬੋਲਿਆ ਤੇ ਉਹਨਾਂ ਨੋਟਿਸ ਲਿਆ ਜਾਂਦਾ ਉਸ ਵੇਲੇ ਪਰ ਇਹਨਾਂ ਵੱਲੋਂ ਇਹਨਾਂ ਨੂੰ ਸਾਰਾ ਬੋਲੇ ਗਏ ਲਫਜ਼ਾਂ ਦਾ ਕੋਈ ਨੋਟਿਸ ਕਿਵਰੋ ਲਿਆ ਗਿਆ ਪਤਾ ਨਹੀਂ ਹੁਣ ਇਹਦੇ ਵਿੱਚ ਪ੍ਰਸ਼ਾਸਨ ਨੂੰ ਕੀ ਗੱਲ ਆ ਤੇ ਕੀ ਬਾਤ ਆ ਇਹ ਸਮਝੋ ਬਾਹਰ ਆ ਜੀ ਗੱਲ ਆ ਆਪਾਂ ਚਾਹੁੰਦੇ ਆ ਵੀ ਜਿਹੜਾ ਅਸੀਂ ਮੰਗ ਪੱਤਰ ਦੇਣ ਲੱਗੇ ਆ ਸਮੂਹ ਸੰਤ ਸਮਾਜ ਗੁਰੂ ਪ੍ਰੀਤ ਸਿੰਘ ਜੀ ਕੈਲੀਫੋਰਨੀਆ ਤੇ ਇਹ ਬੈਨਰ ਹੇਠ ਉਹਤੇ ਜਲਦੀ ਜਲਦੀ ਕਾਰਵਾਈ ਕੀਤੀ ਜਾਵੇ ਹਾਂਜੀ ਆਪਣਾ ਨਾਮ ਹੈ ਮਹਾਨ ਤਰਨੁ ਗਰੀ ਸ਼੍ਰੀ ਪੰਚਦੇਸ਼ ਨਾਮ ਬਹਿਰੂ ਜੂਨਾ ਖੜਾ ਹਾਂਜੀ ਦੇਖੋ ਜੀ ਜਿਹੜਾ ਧਰਮਾਂਤਰਨ ਦਾ ਖੇਡ ਪੂਰੇ ਪੰਜਾਬ ਦੇ ਵਿੱਚ ਇਸ ਟਾਈਮ ਤੇ ਚੱਲਿਆ ਆਇਆ ਅਸੀਂ ਚਾਹੁੰਦੇ ਹਾਂ ਕਿ ਇਹਨੂੰ ਜਲਦੀ ਤੋਂ ਜਲਦੀ ਨਾਥ ਪਾਈ ਜਾਵੇ ਕਿਉਂਕਿ ਇਹਦੇ ਨਾਲ ਫਿਰਕਾ ਪ੍ਰਸਤੀ ਜਿਹੜੀ ਬਹੁਤ ਜ਼ਿਆਦਾ ਵਧ ਰਹੀ ਹੈ ਔਰ ਇਹਨਾਂ ਲੋਕਾਂ ਨੇ ਸਾਡੇ ਗ੍ਰੰਥਾਂ ਦਾ ਜਿਹੜਾ ਟ੍ਰਾਂਸਲੇਸ਼ਨ ਉਹਦਾ ਅਨੁਵਾਦ ਆਪਣੇ ਮਨ ਘੜਤ ਦੇ ਨਾਲ ਹੀ ਉਹਨਾਂ ਦਾ ਅਨੁਵਾਦ ਕੀਤਾ ਹੈ ਔਰ ਸਾਡੇ ਗ੍ਰੰਥਾਂ ਨੂੰ ਸਾਡੇ ਦੇਵੀ ਦੇਵਤਿਆਂ ਨੂੰ ਗੁਰੂਆਂ ਨੂੰ ਸ਼ੈਤਾਨ ਦੀ ਸੰਗਿਆ ਦੇ ਕੇ ਸਮੋਧਿਤ ਕੀਤਾ ਜਾਂਦਾ ਹੈ ਉਦੇ ਨਾਲ ਕੀ ਹੈ ਕਿ ਜਿਹੜੇ ਦੂਸਰੇ ਲੋਕ ਤਗਰੀਬ ਤੱਕ ਆਏ ਉਹਨਾਂ ਨੂੰ ਪ੍ਰਭਾਵਿਤ ਕੀਤਾ ਜਾਂਦਾ ਕਿਸੇ ਲਾਲਚ ਵਾਸਤੇ ਪੈਸੇ ਤੇ ਹਲੇ ਤਾਂ ਲਾਲਚ ਦੇ ਨਾਲ ਜਾਂ ਡਰਾਤਮਕਾ ਕੇ ਔਰ ਇਸ ਨੂੰ ਛੇਤੀ ਤੋਂ ਛੇਤੀ ਨਾਤ ਪਾਈ ਜਾਵੇ ਰੋਕਿਆ ਜਾਵੇ ਅਸੀਂ ਪੂਰਾ ਸਿੱਖ ਸਮਾਜ Hindu Sant Samaj ਇਕੱਤਰਤ ਹੋ ਕੇ ਇਕੱਠੇ ਹੋ ਕੇ ਇਸ ਦੇ ਖਿਲਾਫ ਆਵਾਜ਼ ਉਠਾਉਂਦੇ ਜਿਹੜੇ ਬੰਦੇ ਨੇ ਜਿਹੜੇ ਜੀ ਇਹ ਪੰਜਾਬ ਚ ਜੀ ਲਾਣ ਉਹ ਪਾਸਟੰਕਰ ਨੂੰ ਰੁਲਾ ਜੀ ਉਹਨਾਂ ਵੱਲੋਂ ਔਰ ਹੋਰ ਵੀ ਕਈ ਸੰਗਠਨ ਨੇ ਇਹੋ ਜਿਹੇ ਸਾਈ ਜਿਹੜੇ ਮੋਦੀ ਲੋਕ ਨੇ ਜਿਹੜੇ ਇਸੀ ਦਾ ਗਲਤ ਪ੍ਰਚਾਰ ਕਰ ਰਹੇ ਨੇ ਸਾਡੇ ਦੇਵੀ ਦੇਵਤਿਆਂ ਨੂੰ ਗੁਰੂਆਂ ਨੂੰ ਚੇਤਾਨ ਦੀ ਸੰਗਿਆ ਦੇ ਕੇ ਸੰਧਾਨ ਚੇਤਾਨ ਦੇ ਨਾਂ ਨਾਲ ਸੰਬੋਧਨ ਕੀਤਾ ਜਾਂਦਾ ਹੈ। ਹਾਂਜੀ ਬਾਬਾ ਜੀ ਆਪਣਾ ਨਾਮ ਦੱਸ ਦਿਓ ਹਾਂਜੀ ਮੈਂ ਗੁਰਪ੍ਰੀਤ ਸਿੰਘ ਉਦਾਸੀ ਮੁਖੀ ਉਦਾਸੀਨ ਟਕਸਾਲ ਇੰਟਰਨੈਸ਼ਨਲ ਅਸੀਂ ਅੱਜ ਜਿਸ ਮੁੱਦੇ ਦੇ ਇਕੱਠੇ ਹੋਏ ਆਂ ਉਹ ਅੰਕਨਰੂਲਾ ਵੱਲੋਂ ਪੰਜਾਬ ਚ ਕੁਰਸੀਡ ਕਾਲ ਕਰਨਾ ਜਿਹੜਾ ਇੱਕ ਐਂਟੀ ਨੈਸ਼ਨਲ ਐਕਟ ਹੈ ਉਹਦੇ ਵਾਸਤੇ ਅਸੀਂ ਡੀਸੀ ਨੂੰ ਦਰਖਾਸਤ ਤੇ ਕਾਨੂੰਨੀ ਕਾਰਵਾਈ ਵਾਸਤੇ ਬਿਲਕੁਲ ਤਿਆਰ ਆ ਤੇ ਜਿਹਦੇ ਵਿੱਚ ਸਾਡੇ ਨਾਲ ਜਿਹੜੀ ਸ਼ਿਕਾਇਤ ਪਹਿਲਾਂ ਸਿਭੀ ਹਿੰਦੂ ਸਭਾ ਚ ਕੋਈ ਨਹੀਂ ਆਇਆ ਦੇ ਹਿੰਦੂ ਸਭਾ ਦੇ ਵੀ ਉੱਚ ਅਧਿਕਾਰੀ ਔਰ ਬੜੇ ਜਾਣੇਮਾਨ ਚਿਹਰੇ ਸਾਡੇ ਨਾਲ ਨੇ ਅੱਜ ਨਾਮਧਾਰੀ ਸੰਸਥਾ ਚੋਂ ਵੀ ਆ ਚੁੱਕੇ ਨੇ ਔਰ ਬਾਬਾ ਮੇਜਰ ਸਿੰਘ ਸੋਢੀ ਉਹੀ ਸਾਡੇ ਨਾਲ ਨੇ ਤੇ ਅਸੀਂ ਹੁਣ ਰਲ ਮਿਲ ਕੇ ਇੱਕ ਵੱਡਾ ਹਮਲਾ ਮਾਰਨਾ ਹੈ ਤਾਂ ਕਿ ਇਸ ਪਖੰਡ ਨੂੰ ਬੰਦ ਕੀਤਾ ਜਾ ਸਕੇ ਧਰਮ ਦੇ ਖਿਲਾਫ ਨਹੀਂ ਹੈ ਪਖੰਡ ਦੇ ਖਿਲਾਫ ਹੈ ਇਹ ਮਾਮਲਾ ਕੀ ਹੈ ਮਾਮਲਾ ਇੱਕ ਪਹਿਲਾਂ ਦੇ ਨਾਲ ਸਾਡੇ ਗ੍ਰੰਥਾਂ ਨਾਲ ਛੇੜਛਾੜ ਕੀਤੀ ਹੈ ਆਪਣੀ ਕਿਤਾਬਾਂ ਦੇ ਵਿੱਚ ਸਾਡੀ ਗੁਰਬਾਣੀ ਨੂੰ ਗਲਤ ਕੋਟ ਕਰਕੇ ਕਿਤਾਬਾਂ ਛਪੀਆਂ ਨੇ ਉਹਨਾਂ ਦੇ ਜਿਹੜੇ ਫਰੰਟ ਪੇਜ ਨੇ ਉਹੀ ਬੜੇ ਕੰਟਰੋਡਿਕਟਿਡ ਨੇ ਚਲੋ ਉਹ ਵੀ ਅਸੀਂ 2014-15 ਦੇ ਵਿੱਚ ਕਾਫੀ ਰੋਲਾ ਪਾਇਆ ਸੀਗਾ ਪਰ ਹੁਣ ਜਿਹੜਾ ਮਸਲਾ ਇਹ 크ਰੂਸੇਡ ਦਾ ਹੈ 크ਰੂਸੇਡ ਮਤਲਬ ਹੁੰਦਾ ਕਿ ਇੱਕ ਹਥਿਆਰਾਂ ਦੇ ਨਾਲ ਜੰਗ ਗੈਰ ਇਸਾਈ ਧਰਮਾਂ ਦੇ ਉੱਤੇ ਇਸ ਲਬਜ਼ ਥੱਲੋਂ ਕਰੋਨਾ ਲੱਖਾਂ ਜਨਾਂ ਪਹਿਲਾਂ ਜਾ ਚੁੱਕੀਆਂ ਨੇ ਤੇ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦਾ ਮਾਹੌਲ ਇਹ ਲੋ ਖਰਾਬ ਕਰਨ ਚਾਹੀਦਾ ਤੇ ਇਹ ਸੀ ਕਿ ਪ੍ਰਸ਼ਾਸਨ ਆਪਣੇ ਆਪ ਤੇ ਇਨੀਸ਼ੀਏਟਿਵ ਲੈਂਦਾ ਜਿਵੇਂ ਖਾਲਸਾ ਦਾ ਨਾਮ ਦੇ ਲਿਆ ਜਾਂਦਾ ਪਰ ਇਹ ਕੋਈ ਜਾਂ ਉਹਨਾਂ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ ਜਾਂ ਤਰੀਕੇ ਨਾਲ ਅਸੀਂ ਗੱਲ ਨਹੀਂ ਕੀਤੀ ਪਰ ਹੁਣ ਅਸੀਂ ਇੱਕ ਜਿੱਥੇ ਜਿੰਨਾ ਪੱਤਰਕਾਰ ਮੀਡੀਆ ਸਾਡੇ ਨਾਲ ਹੈ ਪੱਤਰਕਾਰ ਵੀਰ ਨੇ ਸਭ ਦਾ ਤਨਵਾਦ ਕਰਦੇ ਆ ਕਿ ਇਹਨਾਂ ਨੇ ਆਪ ਇਨੀਸ਼ੀਏਟਿਵ ਲਿਆ ਸਾਨੂੰ ਖੁਦ ਕੌਲਾਂ ਕੀਤੀਆਂ ਨੇ ਉਹ ਸਾਡੇ ਕੋਲ ਚੱਲ ਕੇ ਆਏ ਨੇ ਇਸੇ ਤਰ੍ਹਾਂ ਸਾਰੀ ਜਥੇਬੰਦੀਆਂ ਨੂੰ ਅਸੀਂ ਬੇਨਤੀ ਕਰਦੇ ਆ ਕਿ ਕੁਝ ਵਕੀਲ ਵੀ ਸਾਡੇ ਕੋਲ ਚੱਲ ਕੇ ਆਏ ਨੇ ਹੁਣ ਵਾਰੀ ਇਹ ਸਿੱਖ ਜਥੇਬੰਦੀਆਂ ਦੀ ਦੇਖਦੇ ਆ ਵੀ ਉਹਨਾਂ ਚੋਂ ਕੌਣ ਆਂਦਾ ਹੈ ਨਾਮ ਪੈਰੀ ਸੰਪਰਦਾ ਆ ਗਈ ਹੈ ਹਿੰਦੂ ਸਭਾ ਸਾਡੇ ਨਾਲ ਹੈ ਔਰ ਬਾਬਾ ਮੇਜਰ ਸਗਸਟਰੀ ਨੇ ਅੰਗਦਾ ਸਾਡੇ ਨਾਲ ਨੇ ਤੇ ਬਾਕੀ ਜਿਹੜੀ ਸੰਸਥਾਵਾਂ ਨੂੰ ਸਭ ਨੂੰ ਬੇਨਤੀ ਕਿ ਸਾਰੇ ਅੱਗੇ ਆਓ ਇਹ ਪੰਜਾਬ ਦਾ ਮਸਲਾ ਹੈ ਆਪਸੀ ਲੜਾਈ ਸੀ ਬੈਠ ਕੇ ਕਰੈਨੇ ਜਿੱਤ ਲਾਂਗੇ ਪਰ ਉਹਦਾ ਜਿਹੜਾ ਜਵਾਬ ਸਾਨੂੰ ਸਭ ਨੂੰ ਰਲ ਮਿਲ ਕੇ ਦੇਣਾ ਪੈਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ